ਭਾਜੀ, ਕੀ ਕਹੋਗੇ ਵੀ ਬੱਸਾਂ ਨੂੰ ਲੈ ਕੇ ਜਿਹੜਾ ਮੇਲੇ ਦਾ ਜੀ?
ਦੇਖੋ ਜੀ, ਮੇਲੇ ਦੇ ਅਸੀਂ ਬਹੁਤ ਵਧੀਆ ਇੰਤਜ਼ਾਮ ਕੱਲ੍ਹ ਤੋਂ ਹੀ ਅਸੀਂ ਮੈਨੇਜਮੈਂਟ ਨਾਲ ਡਿਸਾਈਡ ਕਰਕੇ ਸਾਰੀ ਪਾਰਕਿੰਗਸ, ਬੈਰੀਕੇਡਸ ਕਿੱਥੇ ਕਿੱਥੇ ਰੱਖਣੇ ਨੇ, ਕੱਲ੍ਹ ਰਾਤ ਤੋਂ ਹੀ ਸਾਡਾ ਤਿਆਰੀਆਂ ਜਾਰੀ ਸੀਗੀਆਂ। ਰਾਤ ਨੂੰ ਅਸੀਂ ਬੈਰੀਕੇਡਿੰਗ ਪੋਜੀਸ਼ਨ ਕਰ ਦਿੱਤੀ, ਡਿਊਟੀਆਂ ਅਲਾਟ ਕਰ ਦਿੱਤੀਆਂ ਔਰ ਦਿਨੇ ਅਸੀਂ ਦੇਖਦੇ ਹਾਂ ਕਿ ਸਾਰੀ ਪਬਲਿਕ ਜਿਹੜੀ ਆ ਅੰਦਰਲੇ ਪਾਸੇ ਮੇਲੇ ਦੇ ਲਗਭਗ 98% ਪੈਦਲ ਹੀ ਆ ਰਹੀ ਹੈ।
ਜੀ ਜੀ ਜੀ
ਤੇ ਜਿਹੜਾ ਇੱਕੋ ਦੱਕਾ ਮੋਟਰਸਾਈਕਲ ਕੋਈ ਬਹਾਨਾ ਮਾਰ ਕੇ ਅੰਦਰ ਆ ਜਾਂਦਾ, ਸਾਡਾ ਘਰ ਅੰਦਰ ਹੈ, ਉਹਨੂੰ ਅਸੀਂ ਕਹਿ ਰਹੇ ਹਾਂ ਵੀ ਆਪਣਾ ਮੋਟਰਸਾਈਕਲ ਸਾਈਡ 'ਤੇ ਲਾ ਦਿਓ ਤਾਂ ਕਿ ਆਮ ਪਬਲਿਕ ਨੂੰ, ਸੰਗਤ ਨੂੰ ਕੋਈ ਪਰੇਸ਼ਾਨੀ ਨਾ ਹੋਏ। ਤੇ ਬਾਕੀ ਸੰਗਤ ਬੜਾ ਇੰਜੋਏ ਕਰ ਰਹੀ ਹੈ ਜੀ। ਤੇ ਅਸੀਂ ਗਸ਼ਤਾਂ ਵੀ ਲਾਈਆਂ ਹੋਈਆਂ ਨੇ, ਨਾਕੇ ਵੀ ਲਾਏ ਹੋਏ ਨੇ, ਸਾਡਾ ਪੁਲਿਸ ਕੰਟਰੋਲ ਰੂਮ ਵੀ ਬਣਿਆ ਹੋਇਆ ਤੇ ਜੇ ਕਿਸੇ ਨੂੰ ਕੋਈ ਪਰੇਸ਼ਾਨੀ ਹੁੰਦੀ ਹੈ, ਪੁਲਿਸ ਕੰਟਰੋਲ ਰੂਮ ਤੇ ਆ ਕੇ ਸਾਨੂੰ ਆਪਣੀ ਗੱਲ ਦੱਸ ਸਕਦਾ। ਔਰ ਜਿਹੜੇ ਕੋਈ ਸ਼ਰਾਰਤੀ ਅਨਸਰ ਨੇ, ਉਹਨਾਂ ਦੀਆਂ ਅਸੀਂ ਜੋ ਪੈਨਲ ਪ੍ਰੋਵੀਜ਼ਨ ਹੈਗੇ ਨੇ, ਉਹ ਵੀ ਆਪਾਂ ਕਰ ਰਹੇ ਹਾਂ, ਮੋਟਰਸਾਈਕਲ ਬਾਊਂਡ ਵੀ ਕਰ ਰਹੇ ਹਾਂ ਤੇ ਸਾਰਾ ਕੁਝ ਕਰ ਰਹੇ ਹਾਂ ਤੇ ਬਹੁਤ ਵਧੀਆ ਚੱਲ ਰਿਹਾ।
ਸਰ, ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰਦੇ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਮੈਂ ਇਹੀ ਕਹਾਂਗਾ ਵੀ ਦੇਖੋ, ਇਹ ਧਾਰਮਿਕ ਪ੍ਰੋਗਰਾਮ ਹੈ ਔਰ ਇੱਥੇ ਬੜੇ ਸਿਰ ਝੁਕਾ ਕੇ ਆਉਣਾ ਚਾਹੀਦਾ ਤੇ ਹੁੱਲੜਬਾਜ਼ੀ ਕਰਕੇ ਅਸੀਂ ਦੂਸਰੇ ਦੀ ਜ਼ਿੰਦਗੀ 'ਚ ਦਖਲਅੰਦਾਜ਼ੀ ਨਾ ਕਰੀਏ ਤੇ ਆਪਣੇ ਵਾਸਤੇ ਸਮੱਸਿਆ ਨਾ ਕ੍ਰੀਏਟ ਕਰੀਏ। ਮੇਲੇ 'ਚ ਆਓ, ਨਤਮਸਤਕ ਹੋਵੋ, ਇੰਜੋਏ ਕਰੋ, ਲੋਕਾਂ ਨੂੰ ਇੰਜੋਏ ਕਰਨ ਦਿਓ।
ਸ਼ੁਕਰੀਆ ਸਰ।